ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਬਾ Tarvinder Singh ji Mohi ਵਾਲਿਆਂ ਵੱਲੋਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਅਤੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਅਤੇ 50ਵੀਂ ਬਰਸੀ ਸ੍ਰੀ ਮਾਨ ਸੰਤ ਬਾਬਾ ਸੰਪੂਰਨ ਸਿੰਘ ਜੀ ਮਸਤ ਮੋਹੀ ਵਾਲਿਆਂ ਦੀ ਗੁਰਬਾਣੀ ਸੰਥਿਆ ਕੇਂਦਰ, ਪਿੰਡ ਮੋਹੀ ਖੁਰਦ, ਜ਼ਿਲ੍ਹਾ ਪਟਿਆਲਾ, ਨੇੜੇ ਗਿਆਨ ਸਾਗਰ, ਮਿਤੀ 4 ਅਕਤੂਬਰ 2025 ਤੋਂ ਭਾਈ ਗੁਰੂ ਮੰਤਰ ਵਾਹਿਗੁਰੂ ਜਾਪ ਮੰਤਰ ਸ਼ੁਰੂ ਹੋਏ ਹੋਏ ਹਨ, ਜੋ ਕਿ 10 ਤਰੀਕ ਦਿਨ ਐਤਵਾਰ ਤੱਕ ਚੱਲਣਗੇ। ਉਹਨਾਂ ਦਾ ਸਮਾਂ 6:30 ਵਜੇ ਤੋਂ ਲੈ ਕੇ 7:30 ਵਜੇ ਤੱਕ ਦਾ ਹੈ ਜੀ। ਸੋ 11, 12, 13 ਅਕਤੂਬਰ ਨੂੰ ਰਾਤੀ ਦੀਵਾਨ ਸੱਜਣਗੇ ਜੀ ਕੀਰਤਨ ਦੇ। ਸੋ ਉਹਨਾਂ ਦਾ ਸਮਾਂ 6:30 ਵਜੇ ਤੋਂ ਲੈ ਕੇ 8 ਵਜੇ ਤੱਕ ਦਾ ਹੈ ਜੀ। ਅਤੇ 14 ਤਰੀਕ ਨੂੰ ਸਮਾਂ 6:30 ਵਜੇ ਤੋਂ ਲੈ ਕੇ ਰਾਤ 10 ਵਜੇ ਤੱਕ ਦਾ ਹੈ ਜੀ। ਅਤੇ ਅਖੰਡ ਪਾਠ ਸਾਹਿਬ 13 ਅਕਤੂਬਰ 2025 ਦਿਨ ਸੋਮਵਾਰ ਨੂੰ ਆਰੰਭ ਹੋਣਗੇ ਜੀ। ਅਤੇ 15 ਅਕਤੂਬਰ 2025 ਦਿਨ ਬੁੱਧਵਾਰ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ ਜੀ। ਭੋਗ ਪੈਣ ਉਪਰੰਤ ਸੋ ਭਾਈ ਕੀਰਤਨ ਚੱਲਣਗੇ ਜੀ। ਕੀਰਤਨ ਵਿੱਚ ਪਹੁੰਚ ਰਹੇ ਜੋ ਮੁੱਖ ਸੰਤ ਕੀਰਤਨੀ ਜਥੇ ਹਨ, ਉਹਨਾਂ ਦੇ ਨਾਮ ਸੰਤ ਬਾਬਾ ਪਰਮਜੀਤ ਸਿੰਘ ਜੀ ਹੰਸਾਲੀ ਵਾਲੇ, ਸੰਤ ਬਾਬਾ ਭੁਪਿੰਦਰ ਸਿੰਘ ਜੀ ਰਾੜਾ ਸਾਹਿਬ ਜਰਗ ਵਾਲੇ, ਸੰਤ ਬਾਬਾ ਹਰਨੇਕ ਸਿੰਘ ਜੀ ਲੰਗਰਾਂ ਵਾਲੇ, ਸੰਤ ਬਾਬਾ ਹਰੀ ਸਿੰਘ ਜੀ ਰੰਧਾਵੇ ਵਾਲੇ, ਸੰਤ ਬਾਬਾ ਰਣਜੀਤ ਸਿੰਘ ਜੀ ਢਿੱਗੀ ਵਾਲੇ ਅਤੇ ਸੰਤ ਬਾਬਾ ਗੁਰਚਰਨ ਸਿੰਘ ਜੀ ਮਰਦਾਂਪੁਰ ਵਾਲੇ। ਹੋਰ ਵੀ ਰਾਗੀ ਢਾਡੀ ਸੰਤ ਮਹਾਂਪੁਰਸ਼ ਸੰਗਤਾਂ ਨੂੰ ਕੀਰਤਨ ਕਰਕੇ, ਕਥਾ ਕਰਕੇ ਨਿਹਾਲ ਕਰਨਗੇ ਜੀ। ਸੋ ਸਾਰੀ ਸੰਗਤਾਂ ਨੇ ਸਮੇਂ ਸਿਰ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਅਤੇ ਅਖੰਡ ਪਾਠ ਸਾਹਿਬ ਦੇ ਭੋਗ ਪੈਣ ਤੋਂ ਉਪਰੰਤ ਕੁਸ਼ਤੀ ਦੰਗਲ, ਗੱਤਕੇ ਦੇ ਪ੍ਰੋਗਰਾਮ ਅਤੇ ਰੱਸਾਕੱਸੀ ਦੇ ਪ੍ਰੋਗਰਾਮ ਹੈ ਜੋ ਕਰਵਾਏ ਜਾਣਗੇ ਜੀ। ਸੋ ਸਭ ਸੰਗਤਾਂ ਨੇ ਸਮੇਂ ਸਿਰ ਪਹੁੰਚ ਕੇ ਕਿਰਪਾਲਤਾ ਕਰਨੀ ਜੀ। ਅਸੀਂ ਬਾਲਮੀਕ ਸਭਾ, ਨੌਜਵਾਨ ਸਭਾ ਵੱਲੋਂ ਬਾਬਾ ਜੀ ਦਾ ਪੂਰਾ ਸਹਿਯੋਗ ਦੇ ਰਹੇ ਹਨ। ਸੋ ਜਿੱਥੇ ਵੀ ਬਾਬਾ ਜੀ ਸਾਡੀ ਡਿਊਟੀ ਲਾਉਣਗੇ, ਅਸੀਂ ਬਾਬਾ ਜੀ ਦੇ ਨਾਲ ਖੜਾਂਗੇ ਜੀ। ਸੋ ਇਹਦੇ ਨਾਲ ਨਾਲ ਅਸੀਂ ਬਾਬਾ Tarvinder Singh Mohi ਵਾਲਿਆਂ ਦੇ ਵਿਦਿਆਰਥੀ ਵੀ ਹਨ ਤੇ ਬਾਬਾ ਜੀ ਕੋਲੋਂ ਅਸੀਂ ਗੁਰਬਾਣੀ ਸੰਥਿਆ ਕੇਂਦਰ ਦੇ ਵਿੱਚ ਗੁਰਬਾਣੀ ਦੀ ਸੰਥਿਆ ਕਰਦੇ ਹਨ ਅਤੇ ਕੀਰਤਨ ਦੀ ਸੰਥਿਆ ਵੀ ਕਰਦੇ ਹਨ। ਸੋ ਬਾਬਾ ਜੀ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਉਹ ਹਰ ਸਾਲ ਇੱਕ ਤੋਂ ਇੱਕ ਵੱਧ ਚੜ੍ਹ ਕੇ ਜਿਹੜਾ ਕਿ ਪ੍ਰੋਗਰਾਮ ਆਪਣੇ ਪਿੰਡ ਦੀ ਨਗਰ ਨਿਵਾਸੀਆਂ ਦੀ ਸੁੱਖ ਸ਼ਾਂਤੀ ਲਈ ਕਰਵਾਉਂਦੇ ਹਨ। ਤੋ ਇਹਨਾਂ ਦਾ ਦਿਲ ਤੋਂ ਧੰਨਵਾਦ ਕਰਦੇ ਹਾਂ ਜੀ। ਸੋ ਸਾਰੀ ਸੰਗਤਾਂ ਨੇ, ਇਲਾਕਾ ਨਿਵਾਸੀਆਂ ਨੇ ਪਿੰਡ ਮੋਹੀ ਖੁਰਦ, ਨੇੜੇ ਗਿਆਨ ਸਾਗਰ ਹਸਪੀਟਲ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।